ਪਤਾ ਹੀ ਨਹੀਂ, ਇੱਧਰੋਂ ਦੁਕਾਨ ਬੰਦ ਕਰਕੇ ਗਿਆ 8:30 ਵਜੇ ਕਿਤੇ। ਬਾਅਦ ਜੋ ਵੀ ਹੋਇਆ ਹੋਇਆ, ਦੁਕਾਨ ਇਹੀ ਹੈ।
ਮੈਂ ਉਵੇਂ ਜਿਵੇਂ ਪਤਾ ਲੱਗਾ ਤੇ ਉਵੇਂ ਭੱਜਿਆ ਗਲੀ 'ਚ, ਮੁੰਡੇ ਬਾਹਰੋਂ ਆਏ, ਪਾਸੇ ਦੇ ਮੋਟਰਸਾਈਕਲ ਲੈ ਕੇ ਮੈਂ ਦੁਕਾਨ ਬੰਦ ਕਰਕੇ ਗਏ ਆ ਘਰੇ ਆਪਣੇ, ਤੇ ਘਰੇ ਗਿਆ ਨੂੰ ਫੋਨ ਗਿਆ ਸਾਨੂੰ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ।
ਗੁਰਸਿੱਖ ਦੁਕਾਨਦਾਰ ਆਪਣੀ ਦੁਕਾਨ ਨੂੰ ਜਿੰਦਾ ਲਾਉਣ ਤੋਂ ਬਾਅਦ, ਤਾਲਾ ਲਾਉਣ ਤੋਂ ਬਾਅਦ ਘਰ ਪਹੁੰਚਿਆ ਹੀ ਸੀ ਕਿ ਪਿੱਛੇ ਹੀ ਉਸ ਨੂੰ ਫੋਨ ਚਲਾ ਗਿਆ ਕਿ ਤੁਹਾਡੀ ਦੁਕਾਨ ਦੇ ਵਿੱਚ ਪਿਆ 10 ਲੱਖ ਦਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ। ਆਖਿਰਕਾਰ ਕਿਸ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ ਤੇ ਕਿਵੇਂ ਇਹ ਸਾਰਾ ਪਰਿਵਾਰ ਅੱਜ ਖੂਨ ਦੇ ਹੰਝੂ ਰੋ ਰਿਹਾ ਹੈ, ਇਸ ਨੂੰ ਦੇਖਦੇ ਹੋਏ ਉਸ ਦੇ ਪਿਓ ਦੀ ਇੱਕ ਗੱਲਬਾਤ ਸਾਹਮਣੇ ਆਈ ਹੈ, ਜਿਨ੍ਹਾਂ ਦੇ ਵੱਲੋਂ ਫੁੱਟ-ਫੁੱਟ ਕੇ ਰੋਂਦੇ ਹੋਏ ਇਹ ਸਾਰੀ ਵਾਰਦਾਤ ਨੂੰ ਦੱਸਿਆ ਗਿਆ ਕਿ ਕਿੰਜ ਇਸ ਨੂੰ ਅੰਜਾਮ ਦਿੱਤਾ ਗਿਆ ਤੇ ਕਿਵੇਂ ਲੋਕਾਂ ਨੇ ਹੀ ਮਿਲ ਕੇ ਇਸ ਉੱਪਰ ਕਾਬੂ ਪਾਇਆ। ਫਿਰੋਜ਼ਪੁਰ ਦੀ ਸਬ ਤਹਿਸੀਲ ਮੱਲਾਂਵਾਲਾ ਦਾ ਇਹ ਮਾਮਲਾ, ਜਿੱਥੇ ਮੇਨ ਬਾਜ਼ਾਰ ਦੇ ਵਿੱਚ ਹੀ ਰੈਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਲੋਕਾਂ ਨੂੰ ਅੱਗ ਲੱਗਣ ਦਾ ਉਸ ਸਮੇਂ ਪਤਾ ਲੱਗਿਆ ਜਦੋਂ ਦੁਕਾਨ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ। ਲੋਕਾਂ ਨੇ ਧੂੰਆਂ ਦੇਖਣ ਤੋਂ ਬਾਅਦ ਅੱਗ ਬੁਝਾਉਣ ਦੇ ਲਈ ਕਾਫੀ ਜੱਦੋ-ਜਹਿਦ ਕੀਤੀ, ਪਰ ਉਸ ਸਮੇਂ ਤੱਕ ਦੁਕਾਨ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਸੀ। ਗੁਰਸਿੱਖ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਰੈਡੀਮੇਡ ਸਮਾਨ ਸੜ ਕੇ ਖਤਮ ਹੋ ਗਿਆ। ਜਿਸ ਸਮੇਂ ਤੱਕ ਉਹ ਅਤੇ ਉਸਦੇ ਪਰਿਵਾਰਕ ਮੈਂਬਰ, ਉਸਦੇ ਪਿਤਾ ਦੁਕਾਨ ਦੇ ਬਾਹਰ ਪਹੁੰਚੇ ਤਾਂ ਉਹਨਾਂ ਨੇ ਅੱਗ ਦੀਆਂ ਲਪਟਾਂ ਦੇਖੀਆਂ ਤੇ ਉਸ ਦੇ ਵਿੱਚੋਂ ਨਿਕਲਦਾ ਹੋਇਆ ਧੂੰਆਂ ਹੀ ਦੇਖਿਆ। ਜਾਣਕਾਰੀ ਦਿੰਦਿਆਂ ਰੈਡੀਮੇਡ ਦੁਕਾਨ ਦੇ ਮਾਲਕ ਮਨਜੀਤ ਸਿੰਘ ਨੇ ਦੱਸਿਆ ਕਿ ਉਹ 8 ਕੁ ਵਜੇ ਦੁਕਾਨ ਨੂੰ ਬੰਦ ਕਰਨ ਤੋਂ ਬਾਅਦ ਚਲਾ ਗਿਆ ਸੀ ਅਤੇ ਐਨ ਕੁਝ ਮਿੰਟਾਂ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਉਸ ਦੇ ਦੁਕਾਨ ਦੇ ਵਿੱਚ ਇਸ ਤਰ੍ਹਾਂ ਧੂੰਆਂ ਨਿਕਲ ਰਿਹਾ ਹੈ। ਤਾਂ ਖੈਰ, ਅੱਗ ਤੇ ਕਾਬੂ ਪਾਉਣ ਦੇ ਲਈ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਅਤੇ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ। ਅੱਗ ਦਾ ਕਾਰਨ ਬਿਜਲੀ ਦੀਆਂ ਤਾਰਾਂ ਦਾ ਸ਼ਾਰਟ ਸਰਕਟ ਹੋਣਾ ਦੱਸਿਆ ਜਾ ਰਿਹਾ ਹੈ ਤੇ ਉਧਰ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਗਈ ਹੈ ਕਿ ਇਸ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਜਾਵੇ। ਰੈਡੀਮੇਡ ਕੱਪੜੇ ਦੀ ਦੁਕਾਨ ਤੇ ਲੱਗੀ ਅੱਗ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ, ਉਸਦੇ ਪਿਤਾ ਦੇ ਵੱਲੋਂ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਦੱਸਿਆ ਗਿਆ ਹੈ, ਸੁਣਦੇ ਹਾਂ।
ਪਤਾ ਨਹੀਂ ਜੀ ਕੀ ਕਾਰਨ ਬਣਿਆ ਤੇ ਕੀ ਨਹੀਂ, ਮੁੰਡਾ ਦੁਕਾਨ ਬੰਦ ਕਰਕੇ ਗਿਆ ਪਿਆ ਤੇ ਦੁਕਾਨ ਬੰਦ ਕਰਨ ਤੋਂ ਬਾਅਦ ਅਸੀਂ 15 ਮਿੰਟ ਹੀ ਮਗਰੇ ਉਹਨੂੰ ਫੋਨ ਚਲਾ ਗਿਆ ਵੀ ਦੁਕਾਨ ਨੂੰ ਅੱਗ ਲੱਗ ਗਈ।
ਤੇ ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਕਿੰਨਾ ਕੁ ਦੱਸੀਏ, 9-10 ਲੱਖ ਦਾ ਨੁਕਸਾਨ ਹੋ ਗਿਆ।
ਇਹ ਸਰ, ਅੱਗ ਤੇ ਕਿੱਦਾਂ ਕਾਬੂ ਪਾਇਆ ਗਿਆ ਜੀ?
ਕਾਬੂ ਆ ਜਨਤਾ ਨੇ ਪਾਇਆ, ਆ ਜਨਤਾ ਨੇ ਪਾਇਆ, ਜਨਤਾ ਨੇ ਪਾਇਆ। ਗੱਡੀ ਤਾਂ ਹੁਣ ਆਉਂਦੀ ਪਈ ਏ ਤੇ ਜਨਤਾ ਨੇ ਬਹੁਤ ਹਿੰਮਤ ਕੀਤੀ ਏ, ਬੜਾ ਕੁਛ ਇਹਨਾਂ ਕੀਤਾ ਵਿਚਾਰਿਆਂ ਨੇ। ਚਲੋ ਜੋ ਕਿਸਮਤ ਉਹ ਗਾਂਹ ਉਸ ਤਰ੍ਹਾਂ ਦਾ ਹੋ ਗਿਆ।
ਤੇ ਸਰ, ਜਦੋਂ ਫਾਇਰ ਬ੍ਰਿਗੇਡ ਨੂੰ ਕਿੰਨੇ ਟਾਈਮ ਬਾਅਦ ਫੋਨ ਕੀਤਾ ਤੇ ਕਿੰਨਾ ਟਾਈਮ ਹੋ ਗਿਆ ਹਾਲੇ ਫਾਇਰ ਬ੍ਰਿਗੇਡ ਨਹੀਂ ਪਹੁੰਚੀ?
ਸਾਨੂੰ ਤਾਂ ਜੀ ਫੋਨ ਗਿਆ ਏ, ਹੁਣ ਟਾਈਮ ਮੈਂ ਨਹੀਂ ਉੱਥੇ ਵੇਖਿਆ ਵੀ ਕੀ ਟਾਈਮ ਸੀ। ਮੈਂ ਤਾਂ ਬੈਠਾ ਇਸ ਤਰ੍ਹਾਂ ਹੀ ਬੈਠਾ ਤੇ ਮੈਂ ਤਾਂ ਉਵੇਂ ਜਿਵੇਂ ਪਤਾ ਲੱਗਾ ਤੇ ਉਵੇਂ ਭੱਜਾ ਗਲੀ 'ਚ। ਮੁੰਡੇ ਬਾਹਰੋਂ ਆਏ ਪਾਸੇ ਤੋਂ ਮੋਟਰਸਾਈਕਲ ਲੈ ਕੇ ਮੈਂ ਉਹ ਆ ਗਏ। ਤੇ ਇੱਥੇ ਆਣ ਕੇ ਜਦੋਂ ਵੇਖਿਆ ਉਹ ਵੇਹਨੇ ਪਿਆ ਵੀ ਆਏ।
ਠੀਕ।
ਬਾਕੀ ਆ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਹੈ। ਇਹਨਾਂ ਪਾਣੀ ਧਾਣੀ ਪਾਇਆ, ਸਾਰਾ ਕੁਝ ਕੀਤਾ ਹੈ। ਬਹੁਤ ਭੱਜ ਨੱਠ ਕੀਤੀ ਇਹਨਾਂ ਨੇ, ਬਹੁਤ ਜ਼ਿਆਦਾ ਭੱਜ ਨੱਠ।
ਮਨਜੀਤ ਸਿੰਘ ਹੈ ਜੀ, ਦੁਕਾਨ ਦਾ ਨਾਮ ਬ੍ਰਦਰ ਗਾਰਮੈਂਟਸ ਹੈ ਜੀ। ਅਤੇ ਜੋ ਰਾਤ ਦੁਕਾਨ ਵਧਾਉਣ ਤੋਂ ਬਾਅਦ ਅਸੀਂ ਘਰ ਚਲੇ ਗਏ ਹਾਂ। ਘਰ ਜਾਣ ਤੋਂ ਬਾਅਦ ਸਾਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਵਾ ਅਤੇ ਤੁਸੀਂ ਛੇਤੀ ਆ ਜਾਓ, ਆਪਾਂ ਵੇਖੀਏ। ਜਦੋਂ ਅਸੀਂ ਇੱਥੇ ਆਏ ਤਾਂ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਅਤੇ ਅੱਗ 'ਤੇ ਕਾਬੂ ਨਹੀਂ ਹੋ ਸਕਿਆ।
ਤੇ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਆਈ ਹੈ ਜਾਂ ਕੋਈ ਲੋਕਾਂ ਨੇ
ਫਾਇਰ ਬ੍ਰਿਗੇਡ ਦੀ ਗੱਡੀ ਜਦੋਂ ਆਈ ਸਰ, ਉਦੋਂ ਮਤਲਬ ਕਿ ਅੱਗ 'ਤੇ ਕਾਬੂ ਪਾ ਲਿਆ ਗਿਆ ਸੀ, ਉਹ ਬਾਅਦ 'ਚੋਂ ਆਈ।
ਕੋਈ ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗਾ ਵੀ ਕਿਹਦੇ ਤੋਂ ਲੱਗੀ ਅੱਗ ਜੀ?
ਬਿਜਲੀ ਦਾ ਸਰਕਟ ਸ਼ਾਰਟ ਹੋਣ ਕਰਕੇ ਅੱਗ ਲੱਗੀ ਹੈ ਜੀ।
ਅੱਗ ਲੱਗੀ। ਠੀਕ ਹੈ ਜੀ। ਕਿੰਨਾ ਨੁਕਸਾਨ ਹੋ ਚੁੱਕਾ ਜਿਹੜਾ ਦੁਕਾਨ ਦੇ ਵਿੱਚ?
15-16 ਲੱਖ ਦਾ ਮਹਾਰਾਜ ਮੇਰਾ ਨੁਕਸਾਨ ਹੋ ਗਿਆ ਵਾ।
ਕੀ ਮੰਗ ਕਰਦੇ ਹੋ ਸਰਕਾਰ ਕੋਲ ਵੀ ਜਿਹੜਾ ਤੁਹਾਡੀ ਮਦਦ ਕੀਤੀ ਜਾਵੇ ਜਾਂ ਸਮਾਜ ਸੇਵੀਆਂ ਕੋਲੋਂ?
ਕੋਈ ਸਾਡੀ ਹੈਲਪ ਕੀਤੀ ਜਾਵੇ ਅਤੇ ਜਿਹੜੀ ਮਤਲਬ ਕਿ ਲਿਮਟਾਂ ਵਗੈਰਾ ਸਾਡੀਆਂ ਵਾ, ਕਰਜ਼ਾ ਲੈ ਕੇ ਕੀਤਾ ਵਾ, ਏਜੰਟਾਂ ਦੇ ਪੇਮੈਂਟ ਕਮੇਟੀਆਂ ਪਾ ਕੇ ਅਸੀਂ ਕੰਮ ਕੀਤਾ ਸ਼ੁਰੂ ਕੀਤਾ ਸੀਗਾ, ਉਹਦੀ ਮਦਦ ਕੀਤੀ ਜਾਵੇ ਕੋਈ।
ਨਾਮ ਮੇਰਾ ਸਰਦਾਰ ਜੈਬ ਸਿੰਘ ਜੀ। ਇਹ ਮੇਰੀ ਆਦ ਆਪਣੇ ਬੱਚਿਆਂ ਤੇ ਜੈਂਟਸ ਕੱਪੜੇ ਦੀ ਦੁਕਾਨ ਹੈ, ਰੈਡੀਮੇਡ ਦੁਕਾਨ ਇਹ ਕਰਦੇ ਸੀ। ਤੇ ਬਸ ਜਦ ਅੱਗ ਦਾ ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੋਈ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਾ?
ਦੁਕਾਨ ਬੰਦ ਕਰਕੇ ਗਏ ਆ ਘਰੇ ਆਪਣੇ, ਦੇ ਘਰੇ ਗਿਆ ਨੂੰ ਫੋਨ ਗਿਆ ਸਾਨੂੰ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਦੁਕਾਨ ਤੇ ਸਮਾਨ ਦਾ ਜੀ?
ਦੁਕਾਨ ਤੇ 15-16 ਲੱਖ ਤੋਂ ਉੱਤੇ ਉੱਤੇ ਆ ਨਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਕੋਈ ਸਾਡੀ ਸਹਾਇਤਾ, ਸਾਡੀ ਸਰਕਾਰ ਸਹਾਇਤਾ ਕਰੇ, ਕੋਈ ਜਿਹੜੇ ਸਾਡੇ ਲੋਨ ਲੂਨ ਲਏ ਨੇ ਕੋਈ ਉਹਨਾਂ ਤੇ ਸਹਾਇਤਾ ਹੋ ਜੇ। ਤੇ ਇਸ ਤਰ੍ਹਾਂ।
ਸਮਾਜ ਸੇਵੀ ਵੀਰਾਂ ਤੋਂ ਵੀ ਬੇਨਤੀ ਹੈ, ਸਮਾਜ ਸੇਵੀ ਵੀਰਾਂ ਤੋਂ ਵੀ ਮੰਗ ਆ।
ਹਾਂਜੀ, ਆਹ ਮੰਗ ਵੀ ਕੋਈ ਜਿਹੜਾ ਵੀ ਕੋਈ ਦਿਆਲੂ ਹੈ ਕਰਨ ਵਾਲਾ ਕਰ ਸਕਦਾ।
ਉਹ
ਵੀਰ ਜੀ, ਇਹ ਦੁਕਾਨ ਕਿਹੜੀ ਸੀਗੀ ਤੇ ਇਹਨੂੰ ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜੋ ਮੇਨ ਬਾਜ਼ਾਰ ਮੱਲਾਂ ਵਾਲੇ ਦੇ ਵਿੱਚ ਅਸੀਂ ਇਕੱਤਰ ਹੋਏ ਆ, ਇੱਥੇ ਸਾਡੇ ਕਿਸਾਨ ਅਜੈਬ ਸਿੰਘ ਦੇ ਬੇਟੇ ਨੇ, ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ। ਉਹਨਾਂ ਨੇ ਇੱਥੇ ਕਰਿਆਨੇ ਦੀ, ਸੌਰੀ, ਰੈਡੀਮੇਡ ਦੀ ਦੁਕਾਨ ਸੀ ਕੱਪੜੇ ਦੀ, ਜਿਸ ਦੇ ਵਿੱਚ ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ, ਸਾਰਿਆਂ ਦਾ ਉਹ ਕਾਰੋਬਾਰ ਕਰਦੇ ਸੀ। ਜੋ ਰਾਤ ਤਕਰੀਬਨ 8, 8:30 ਵਜੇ ਦਾ ਟਾਈਮ ਸੀ ਵੀ ਉਹ ਦੁਕਾਨ ਬੰਦ ਕਰਕੇ ਜਾ ਚੁੱਕੇ ਸਨ ਤੇ ਕੋਈ ਬਿਜਲੀ ਦਾ ਸ਼ਾਰਟ ਲੱਗਾ ਜਾਂ ਕੀ ਕਾਰਨ ਹੋਇਆ, ਕਾਰਨਾਂ ਦਾ ਪਤਾ ਹਾਲੇ ਤੱਕ ਨਹੀਂ ਲੱਗਾ ਤੇ ਅੱਗ ਜਿਹੜੀ ਲੱਗ ਗਈ। ਜਦੋਂ ਆਂਢੀਆਂ ਗੁਆਂਢੀਆਂ ਨੇ ਦੱਸਿਆ ਤੇ ਵਾਪਸ ਆਏ, ਵਾਪਸ ਆਣ ਕੇ ਗੇਟ ਖੋਲ੍ਹਿਆ ਤਾਂ ਅੱਗ ਇੰਨੀ ਬੇਕਾਬੂ ਹੋ ਗਈ ਸੀ। ਰਾਤ ਦੀਆਂ ਜਿਹੜੀਆਂ ਲਾਈਵ ਵੀਡੀਓ ਵੀ ਚੱਲੀਆਂ ਨੇ ਔਰ ਆਂਢੀ ਗੁਆਂਢੀਆਂ ਦੀਆਂ ਦੁਕਾਨਾਂ ਤੱਕ ਸੇਕ ਪਹੁੰਚਿਆ। ਜੋ ਗਲੀ ਤੋਂ ਦੂਸਰੇ ਪਾਸੇ ਸ਼ਟਰ ਸੀ ਜਾਂ ਤਾਰਾਂ ਸਨ, ਉਹ ਵੀ ਪਿੰਗਲ ਚੁੱਕੀਆਂ ਨੇ। ਜੇ ਆਪਾਂ ਅੰਦਰ ਦੀ ਗੱਲ ਕਰ ਲਈਏ, ਅੰਦਰ ਦੇਖੋ ਪੱਖੇ ਸੜ ਕੇ ਪਿਘਲ ਕੇ ਡਿੱਗ ਪਏ। ਜਿਹੜੀ ਛੱਤ ਆ, ਛੱਤ ਦੇਖੋ ਸੜ ਕੇ ਡਿੱਗ ਪਈ ਆ, ਉਹਦੇ ਸਰੀਏ ਨੰਗੇ ਹੋ ਗਏ ਆ ਜੀ। ਤੇ ਜਿਹੜਾ ਤਕਰੀਬਨ ਇਹ ਨੁਕਸਾਨ ਦੱਸ ਰਹੇ ਨੇ, ਨੁਕਸਾਨ 15-16 ਲੱਖ ਰੁਪਏ ਦਾ ਕਹਿੰਦੇ ਸਾਡਾ ਨੁਕਸਾਨ ਹੋ ਚੁੱਕਾ ਹੈ। ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੋ ਇਹਨਾਂ ਨੇ ਇੱਕ ਲਿਮਟ ਵੀ ਚੱਕੀ ਹੋਈ ਹੈ, ਲਿਮਟ ਚੱਕ ਕੇ ਜੋ ਸਮਾਨ ਪਾਇਆ ਸੀਗਾ ਇੱਥੇ, ਉਹ ਜਿਹੜਾ ਉਹਦਾ ਮਸਲਾ ਹੱਲ ਕੀਤਾ ਜਾਵੇ। ਬਾਕੀ ਮੈਂ NRI ਵੀਰਾਂ ਭਰਾਵਾਂ ਨੂੰ ਔਰ ਸਿੱਖ ਜਥੇਬੰਦੀਆਂ ਨੂੰ ਔਰ ਇਹ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ, ਮੈਂ ਗੁਰਸਿੱਖਾਂ ਨੂੰ, ਹਰ ਉਸ ਵਿਅਕਤੀ ਨੂੰ ਜਿਹੜਾ ਦਿਲ ਦਾ ਦਿਆਲੂ ਹੈ, ਉਸ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਤੇ ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਦੁਬਾਰਾ ਕਰ ਸਕਣ। ਔਰ ਜਿਹੜਾ ਵੀਰ ਸਾਡਾ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਜਾ ਚੁੱਕਾ ਹੈ। ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਸਾਰੇ ਤੁਹਾਡੇ ਨਾਲ ਖੜੇ ਆ, ਵੀ ਜਿੱਥੇ ਵੀ ਜ਼ਰੂਰਤ ਪਏਗੀ। ਪਰ ਉਹ ਬਹੁਤ ਗਹਿਰੇ ਸਦਮੇ ਦੇ ਵਿੱਚ ਨੇ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਜਿਹੜੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਔਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਪ੍ਰਸ਼ਾਸਨ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਜੋ ਬਣਦੀ ਕਾਰਵਾਈ ਆ ਉਹ ਕਰਨ।
ਘਟਨਾ ਕਿੰਨੇ ਵਜੇ ਦੀ ਆ ਤੇ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ?
ਇਸ ਤਰ੍ਹਾਂ ਜੀ ਜਿਹੜੀ ਘਟਨਾ ਇਹ ਸ਼ਾਮ 7:45, 8 ਵਜੇ ਦਾ ਟਾਈਮ ਸੀਗਾ ਜੀ। ਉਸ ਤੋਂ ਬਾਅਦ ਇੱਥੇ ਆਂਢ ਗੁਆਂਢ ਤੇ ਇੱਥੋਂ ਲੋਕ, ਸਥਾਨਕ ਲੋਕ ਜਿਹੜੇ ਉਹ ਬਹੁਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਉਹ ਨਾਕਾਮਯਾਬ ਰਹੇ। ਜਿਹੜਾ ਉਹਨਾਂ ਦਾ ਬਾਲਟੀਆਂ ਨਾਲ ਜਾਂ ਪਾਈਪਾਂ ਨਾਲ ਪਾਣੀ ਪਾਉਣਾ, ਉਹ ਅੱਗ ਤੇ ਵੱਸ ਨਹੀਂ ਚੱਲਿਆ। ਫਿਰ ਜਿਹੜੀ ਫਾਇਰ ਬ੍ਰਿਗੇਡ ਆਉਂਦੀ ਆ, ਉਹ ਬਹੁਤ ਲੇਟ ਆਉਂਦੀ ਆ। ਉਸ ਸਮੇਂ ਨੂੰ ਤਾਂ ਜਿਹੜਾ ਸਮਾਨ ਬਹੁਤ ਜ਼ਿਆਦਾ ਸੜ ਚੁੱਕਾ ਸੀ, ਪਰ ਉਸ ਬਾਅਦ ਜਦੋਂ ਫਾਇਰ ਬ੍ਰਿਗੇਡ ਗੱਡੀ ਆਉਂਦੀ ਆ, ਫਿਰ ਉਸ ਅੱਗ ਤੇ ਕਾਬੂ ਪਾਇਆ ਜਾਂਦਾ। ਪਰ ਉਹ ਅੱਗ ਤੇ ਕਾਬੂ ਪਾਉਣ ਤੋਂ, ਜਦੋਂ ਅੱਗ ਤੇ ਕਾਬੂ ਪਿਆ, ਉਸ ਤੋਂ ਪਹਿਲਾਂ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਾ ਸੀ, ਜੋ ਕੁਝ ਵੀ ਬਚਿਆ ਨਹੀਂ ਇਹਨਾਂ ਦਾ, ਜੋ ਵਿੱਚੋਂ ਕੁਝ ਕੱਢ ਸਕੀਏ। ਬਾਕੀ ਤੁਸੀਂ ਸਾਰਾ ਕੁਝ ਕੈਮਰੇ 'ਚ ਕੈਦ ਕਰ ਲਓ।
ਇੱਧਰ ਗੁਰਸਿੱਖ ਪੁੱਤ ਦੀ ਦੁਕਾਨ ਨੂੰ ਅੱਗ ਲੱਗ ਗਈ ਅਤੇ ਜਦੋਂ ਇਸ ਬਾਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਪਿਤਾ ਸ਼ੁਕਰਾਨਾ ਕਰ ਰਿਹਾ ਸੀ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਲੋਕ ਇਕੱਠੇ ਵੀ ਹੁੰਦੇ ਨੇ ਅਤੇ ਅੱਗ ਉੱਤੇ ਕਾਬੂ ਪਾਉਣ ਦੇ ਲਈ ਜੱਦੋ-ਜਹਿਦ ਵੀ ਕਰਦੇ ਨੇ। ਉੱਥੇ ਮੌਜੂਦ ਲੋਕ ਦੱਸਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਧੂੰਆਂ ਉੱਠਦਾ ਉਸ ਦੁਕਾਨ ਦੇ ਵਿੱਚੋਂ ਦੇਖਿਆ ਅਤੇ ਅੱਗ ਬੁਝਾਉਣ ਦੇ ਲਈ ਸਾਰੇ ਲੋਕ ਇਕੱਠੇ ਹੋ ਗਏ। ਜਦੋਂ ਕਿ ਜਿਸ ਦੀ ਇਹ ਦੁਕਾਨ ਹੈ, ਦੁਕਾਨ ਦਾ ਮਾਲਕ ਉਸ ਸਮੇਂ ਇਸ ਨੂੰ ਬੰਦ ਕਰਕੇ ਜਾ ਚੁੱਕਿਆ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਫੋਨ ਦੇ ਰਾਹੀਂ ਪਤਾ ਲੱਗਿਆ ਕਿ ਇਹ ਸਭ ਕੁਝ ਉਸਦੇ ਕੱਪੜਿਆਂ ਦੀ ਦੁਕਾਨ ਦੇ ਨਾਲ ਵਾਪਰ ਚੁੱਕਿਆ ਹੈ। ਇਹ ਦੁਕਾਨ ਰੈਡੀਮੇਡ ਕੱਪੜਿਆਂ ਦੀ ਸੀ, ਜਿਸ ਦੇ ਅੰਦਰ ਕਰੀਬ 9 ਤੋਂ 10 ਲੱਖ ਦੇ ਕੱਪੜੇ ਪਏ ਹੋਏ ਸੀ। ਇਸ ਪੂਰੀ ਘਟਨਾ ਦੇ ਵਾਪਰਨ ਤੋਂ ਬਾਅਦ ਪਿਓ ਦੇ ਹੰਝੂ ਨਹੀਂ ਰੁਕੇ। ਫੁੱਟ-ਫੁੱਟ ਕੇ ਰੋਂਦਾ ਹੋਇਆ ਪਿਓ ਇਹੀ ਦੱਸ ਰਿਹਾ ਹੈ ਕਿ ਸਾਡਾ ਕਿੱਡਾ ਵੱਡਾ ਨੁਕਸਾਨ ਹੋ ਗਿਆ, ਪਰ ਨਾਲ ਹੀ ਉਹ ਹੱਥ ਜੋੜ-ਜੋੜ ਕੇ ਰੱਬ ਦਾ ਸ਼ੁਕਰਾਨਾ ਵੀ ਕਰਦੇ ਨਜ਼ਰ ਆਏ, ਕਿਉਂਕਿ ਉਸ ਦਾ ਮੁੰਡਾ ਕੁਝ ਮਿੰਟ ਪਹਿਲਾਂ ਹੀ ਦੁਕਾਨ ਨੂੰ ਬੰਦ ਕਰਕੇ ਘਰ ਦੇ ਲਈ ਨਿਕਲਿਆ ਸੀ।